ਚਵਰ ਛਤਰ ਤਖਤ ਦੇ ਮਾਲਕ, ਜਾਤ ਗੁਰੂ ਸਾਹਿਬ ਕਮਾਲ। ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰੂ ਪਿਤਾ ਜੀ ਨੇ ਅੰਮ੍ਰਿਤ ਵੇਲੇ ਤੋਂ ਹੀ ਤਖਤਾਂ ਤੇ ਸੁਭਾਇਮਾਨ ਹੋ ਕਰਕੇ ਜੋ ਇਲਾਹੀ ਬਾਣੀ ਅਕਾਲੀ ਬਾਣੀ ਦੇ ਮੁੱਖ ਵਾਕਾਂ ਦੀ ਬਖਸ਼ਿਸ਼ ਕੀਤੀ ਹੈ। ਸੋ ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਇਸ ਦੇਹੀ ਦਾ ਲਾਹਾ ਲੈਂਦਿਆਂ ਸਵਾਸਾਂ ਨੂੰ ਸਫਲਾ ਕਰਨਾ ਕਰੀਏ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਧ, ਸੇਵਾ ਸ਼ਾਂਤੀ ਦੇ ਪੁੰਜ, ਦਇਆ ਦੀ ਮੂਰਤ, ਕਰੁਣਾ ਦੇ ਸਾਗਰ ਪੰਜਵਾਂ ਗੁਰੂ ਨਾਨਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਆਪਣੇ ਮੁਖਾਰ ਬਿੰਦ ਤੋਂ ਇਹ ਪਾਵਨ ਸ਼ਬਦ ਦੀ ਬਖਸ਼ਿਸ਼ ਧਨਾਸਰੀ ਰਾਗ ਦੇ ਅੰਦਰ ਕਰ ਰਹੇ। ਔਰ ਜੋ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 671 ਤੇ 72 ਦੇ ਉੱਪਰ ਸੁਭਾਇਮਾਨ ਹੈ। ਸਤਿਗੁਰੂ ਜੀ ਹੁਕਮ ਕਰ ਰਹੇ ਨੇ, ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੋ ਜਾਨੀ। ਕਿਹਾ ਭਾਈ, ਜਿਸ ਪਰਮਾਤਮਾ ਦਾ ਇਹ ਦਿੱਤਾ ਹੋਇਆ ਸਰੀਰ ਹੈ, ਮਨ ਹੈ, ਦੇਹੀ ਹੈ, ਔਰ ਜੋ ਇਸ ਸਾਰੇ ਸੰਸਾਰ ਦੇ ਪਦਾਰਥਾਂ ਨੂੰ ਦੇਣ ਵਾਲਾ ਹੈ, ਜੋ ਉਹਦਾ ਸ਼ੁਕਰ ਕਰ ਰਿਹਾ, ਉਹਦਾ ਧੰਨਵਾਦ ਕਰ ਰਿਹਾ। ਮਹਾਰਾਜ ਕਹਿੰਦੇ ਉਹ ਹੀ ਸਿਆਣਾ ਹੈ, ਉਹ ਹੀ ਸੁਘੜ ਹੈ, ਉਹ ਹੀ ਸੂਝਵਾਨ ਹੈ। ਕਿਉਂਕਿ ਦਾਤਾਂ ਤਾਂ ਹਰ ਕੋਈ ਨੂੰ ਮਿਲ ਰਹੀਆਂ, ਭਾਵੇਂ ਉਹ ਗਰੀਬ ਹੈ ਭਾਵੇਂ ਅਮੀਰ ਹੈ, ਸਭ ਲਈ ਭੰਡਾਰੇ, ਪਰ ਕੋਈ ਧੰਨਵਾਦ ਕਰਦਾ, ਕੋਈ ਨਹੀਂ ਕਰਦਾ। ਤੇ ਮਹਾਰਾਜ ਕਹਿੰਦੇ ਵੀ ਸਿਆਣਾ ਤਾਂ ਉਹੀ ਹੈ ਜਿਹੜਾ ਧੰਨਵਾਦ ਕਰੇ, ਜਿਹਨੂੰ ਮਿਲ ਗਿਆ ਸ਼ੁਕਰ ਕਰੇ। ਮਹਾਰਾਜ ਕਹਿੰਦੇ ਜਿਹਨੂੰ ਮਹਾਰਾਜ ਜਿਹੜੀਆਂ ਤੂੰ ਗੱਲਾਂ ਜੋ ਚੀਜ਼ਾਂ ਤੂੰ ਮੰਗਦਾ ਹੈ, ਤੈਨੂੰ ਉਹ ਵੀ ਨਾ ਦੇਵੇ ਤੇ ਜੋ ਦਿੱਤੀਆਂ ਤੇਥੋਂ ਉਹ ਵੀ ਖੋਹ ਲਵੇ, ਤਾਂ ਤੇਰਾ ਕੀ ਜ਼ੋਰ ਹੈ ਰੱਬ ਅੱਗੇ?
ਸਤਿਗੁਰੂ ਆਪਣੀ ਬਾਣੀ ਸ੍ਰੀ ਸੁਖਮਨੀ ਸਾਹਿਬ ਚ ਕਹਿੰਦੇ ਹਨ, ਏਕ ਭੀ ਨਾ ਦੇ 10 ਭੀ ਹਿਰਲੇ ਤੋ ਮੂੜਾ ਕਹੋ ਕਾਹ ਕਰੀ ਠਾਕੁਰ ਸੋ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਤੇ ਮਹਾਰਾਜ ਇਸ ਕਰਕੇ ਜੋ ਉਹਦਾ ਹਰ ਵੇਲੇ ਸ਼ੁਕਰਾਨਾ ਕਰ ਰਿਹਾ ਹੈ, ਦਿੱਤੀਆਂ ਦਾਤਾਂ ਦਾ ਧੰਨਵਾਦ ਕਰ ਰਿਹਾ ਹੈ, ਮਹਾਰਾਜ ਕਹਿੰਦੇ ਉਹਦੇ ਵਰਗਾ ਸਿਆਣਾ, ਉਹਦੇ ਵਰਗਾ ਸੂਝਵਾਨ, ਉਹਦੇ ਵਰਗਾ ਵਿਦਵਾਨ ਸੰਸਾਰ ਵਿੱਚ ਨਹੀਂ ਹੈ। ਤਿਨ ਹੀ ਸੁਣਿਆ ਦੋ ਸੁਖ ਮੇਰਾ, ਤਉ ਵਿਦ ਨੀਕੀ ਖਟਾਨੀ। ਕਿਉਂਕਿ ਮਹਾਰਾਜ ਜੋ ਵੀ ਸਾਡਾ ਹੈ ਦੁੱਖ ਹੈ ਸੁੱਖ ਹੈ, ਸਾਰਾ ਤੂੰ ਹੀ ਸੁਣਨ ਵਾਲਾ, ਤੇਰੇ ਅੱਗੇ ਸਾਡੀ ਰਜੋਈ ਹੈ, ਤੇ ਤੋਂ ਇਲਾਵਾ ਹੋਰ ਕੋਈ ਦੂਜਾ ਤੀਜਾ ਹੈ ਹੀ ਨਹੀਂ ਜੋ ਸਾਡੀ ਗੱਲ ਨੂੰ ਸੁਣ ਸਕੇ। ਤੇ ਸਾਡੀ ਹਾਲਤ ਤੂੰ ਚੰਗੀ ਤਰ੍ਹਾਂ ਭਲੀ ਭਾਂਤ ਜਾਣ ਲੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣ। ਤੇ ਮਹਾਰਾਜ ਤੁਸੀਂ ਤੁਹਾਡੇ ਕੋਲ ਹੈ ਮਾਤਾ ਪਿਤਾ, ਬੱਚਾ ਜਿੱਦਾਂ ਮਰਜ਼ੀ ਹੈ, ਚੰਗਾ ਹੈ ਮਾੜਾ ਹੈ, ਸੂਝਵਾਨ ਹੈ, ਭਾਵੇਂ ਉਹ ਮਾੜੀ ਸੰਗਤ ਦਾ ਸ਼ਿਕਾਰ ਹੈ, ਪਰ ਮਾਂ ਬਾਪ ਨੂੰ ਹਮੇਸ਼ਾ ਉਹਦਾ ਡਰ ਰਹਿੰਦਾ ਹੈ। ਇਹ ਸੰਗਤ ਤੋਂ ਬਚਿਆ ਰਹੇ, ਇਹ ਕਾਨੂੰਨ ਤੋਂ ਸੰਸਾਰ ਦੇ ਉੱਥੋਂ ਬਚਿਆ ਰਹੇ, ਇਹਨੂੰ ਕੋਈ ਗੱਲ ਨਾ ਹੋ ਜੇ। ਭਾਵੇਂ ਕਿਤਨਾ ਵੀ ਬੁਰਾ ਬੱਚਾ, ਜੇ ਸੰਸਾਰੀ ਕੋਈ ਆ ਕੇ ਕਹਿੰਦਾ ਵੀ ਤੇਰੇ ਮੁੰਡੇ ਨੇ ਮਾਈ ਐਂ ਕਰਤਾ, ਤਾਂ ਮਾਂ ਉਹ ਤੇ ਯਕੀਨ ਨਹੀਂ ਬਣਾਉਂਦੀ। ਕਹਿੰਦੀ ਨਹੀਂ, ਮੇਰਾ ਪੁੱਤਰ ਤਾਂ ਬਹੁਤ ਸਿਆਣਾ, ਬੜਾ ਸੂਝਵਾਨ ਹੈ, ਉਹ ਤਾਂ ਕੋਈ ਇਹਨਾਂ ਦੀ ਗੱਲ ਕਰ ਹੀ ਨਹੀਂ ਸਕਦਾ, ਕਿਉਂਕਿ ਮਾਂ ਦਾ ਹਿਰਦਾ ਬਹੁਤ ਵੱਡਾ ਹੁੰਦਾ, ਮਾਂ ਵਰਗਾ ਦਿਲ ਨਹੀਂ ਕੋਈ ਕਰ ਸਕਦਾ। ਇਸ ਕਰਕੇ ਮਹਾਰਾਜ ਜਿਵੇਂ ਧੀ ਪੁੱਤ ਚੰਗੇ ਮਾੜੇ ਆਪਣੇ ਮਾਂ ਬਾਪ ਨੂੰ ਪਿਆਰੇ ਨੇ ਨਾ, ਉਸੇ ਤਰ੍ਹਾਂ ਮਾਤਾ ਪਿਤਾ ਜੋ ਸੰਸਾਰ ਦੇ ਨੇ, ਉਹਨਾਂ ਨੂੰ ਸਾਰਾ ਸੰਸਾਰ ਅਕਾਲ ਪੁਰਖ ਨੂੰ ਆਪਣਾ ਪਿਆਰਾ ਹੈ, ਉਹ ਆਪਣੇ ਬੱਚੇ ਨੇ ਅਸੀਂ ਉਹਨਾਂ ਦੇ। ਤੇ ਮਹਾਰਾਜ ਇਸ ਕਰਕੇ ਜੋ ਵੀ ਸਾਡਾ ਦੁੱਖ ਹੈ, ਸੁੱਖ ਹੈ, ਤਕਲੀਫ ਹੈ, ਖੁਸ਼ੀ ਹੈ, ਗਮੀ ਹੈ, ਸਾਰੀ ਤੇਰੇ ਕੋਲ ਹੀ ਹੈ। ਤੇ ਸਾਡੀ ਤੂੰ ਜੋ ਹਾਲਤ ਹੈ, ਚੰਗੀ ਹੈ ਮਾੜੀ ਹੈ, ਜਿਸ ਤਰ੍ਹਾਂ ਦੀ, ਤੂੰ ਭਲੀ ਭਾਂਤ ਜਾਣਦਾ ਵੀ ਕਿਹੋ ਜਿਹੇ ਅਸੀਂ। ਮਾਂ ਬਾਪ ਨੂੰ ਪਤਾ ਨਾ ਬੱਚਾ ਕਿੱਦਾਂ ਦਾ, ਕੀ ਸੁਭਾਅ ਇਹਦਾ, ਇਹਨੂੰ ਕੀ ਲੋੜ ਹੈ, ਜੇ ਹੁਣ ਜਿੱਦ ਕਰਦਾ ਤੈਨੂੰ ਕੀ ਚਾਹੀਦਾ, ਜੇ ਰੁੱਸ ਕੇ ਬਹਿ ਗਿਆ ਹੁਣ ਕੀ ਚਾਹੀਦਾ, ਜੇ ਕਿਹੜੀ ਗੱਲੋਂ ਖੁਸ਼ ਆ ਇਹ, ਸਾਰਾ ਪਤਾ। ਤੇ ਉਸੇ ਤਰ੍ਹਾਂ ਨਿਰੰਕਾਰ ਨੂੰ ਪਤਾ ਜਿਹਨੇ ਸ੍ਰਿਸ਼ਟੀ ਨੂੰ ਸਾਜਿਆ। ਇਸ ਕਰਕੇ ਮਹਾਰਾਜ ਸਾਡੀ ਜੋ ਹਾਲਤ ਹੈ, ਜੋ ਸਾਡਾ ਇਹ ਜੋ ਸਮਾਂ ਹੈ, ਤੂੰ ਇਸ ਤੋਂ ਭਲੀ ਭਾਂਤ ਵਾਕਬ ਹੈ। ਜੀ ਕੀ ਕਹੀ ਪਹਿਮਾਨੀ, ਪਰਮਾਤਮਾ ਦੇ ਕੋਲ ਹੀ ਤੂੰ ਆਪਣੀ ਜੋ ਅਰਦਾਸ, ਜੋ ਬੇਨਤੀ ਹੈ, ਜੋ ਜੋਦੜੀ ਹੈ ਕਰ। ਇੱਕੋ ਨਿਰੰਕਾਰ ਦੇ ਅੱਗੇ ਝੁਕਣਾ ਕਰ, ਇੱਕੋ ਨਿਰੰਕਾਰ ਨੂੰ ਸਿਮਰਨਾ ਕਰ। ਕਿਉਂਕਿ ਬਾਣੀ ਕਹਿੰਦੀ ਹੈ, ਸਾਹਿਬ ਮੇਰਾ ਏਕੋ ਹੈ ਭਾਈ ਏਕੋ ਹੈ। ਤੇ ਧਨਾਸਰੀ ਰਾਗ ਦੇ ਅੰਦਰ ਹੀ ਮਹਾਰਾਜ ਇੱਥੇ ਹੁਕਮ ਵੀ ਕਰਦੇ ਹਨ, ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ, ਕਾਲ ਕਲੇਸ਼ ਲੋਹ ਮੋਹ ਮਹਾ ਭਵਜਲ ਤਾਰੇ। ਕਿ ਮਹਾਰਾਜ ਤੇਰਾ ਹੀ ਸਿਮਰਨ ਕਰਨਾ, ਤੈਨੂੰ ਹੀ ਆਰਾਧਨਾ, ਤੇਰੇ ਸਿਮਰਨ ਦੇ ਨਾਲ ਸਾਡੇ ਜੋ ਸੰਸਾਰ ਦੀਆਂ ਦਵੈਸ਼ਾਂ, ਈਰਖਾਂ, ਰੋਗ ਹੈ, ਤਕਲੀਫਾਂ ਨੇ, ਸਾਰੇ ਖਤਮ ਹੋ ਜਾਣਗੇ। ਇਸ ਕਰਕੇ ਤੇਰਾ ਸਿਮਰਨ ਕਰਨਾ। ਤੇ ਮਹਾਰਾਜ ਕਹਿੰਦੇ ਇਸ ਕਰਕੇ ਇੱਕੋ ਨੂੰ ਹੀ ਆਰਾਧ, ਜੇ ਦੂਜੇ ਨੂੰ ਅਰਾਧੇਗਾ, ਤੀਜੇ ਨੂੰ ਅਰਾਧੇਗਾ, ਦੁਬਿਧਾ 'ਚ ਰਹੇਗਾ, ਤੇ ਦੁਬਿਧਾ ਵਾਲਾ ਬੰਦਾ ਕਦੇ ਪਾਰ ਨਹੀਂ ਹੁੰਦਾ। ਦੋ ਬੇੜੀਆਂ 'ਚ ਪੈਰ ਰੱਖ ਕੇ ਬੰਦਾ ਪਾਰ ਨਹੀਂ ਹੁੰਦਾ, ਉਹ ਡੁੱਬਦਾ ਹੀ ਡੁੱਬਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਦੁਬਿਧਾ ਨੂੰ ਤਿਆਗ ਕੇ ਇੱਕੋ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਰੱਖ ਕੇ ਉਸ ਪਰਮੇਸ਼ਰ ਨੂੰ ਆਰਾਧਨਾ। ਕਿਤਨਾ ਆਪਣੇ ਕੋਲ ਦ੍ਰਿਸ਼ਟਾਂਤ ਨੇ, ਧੰਨੇ ਭਗਤ ਨੇ ਦੇਖੋ, ਭਾਵੇਂ ਪੰਡਤ ਨੇ ਉਹਦੇ ਨਾਲ ਬੇਈਮਾਨੀ ਕਰਕੇ ਉਹਨੂੰ ਸਾਲਗ੍ਰਾਮ ਪੱਥਰ ਫੜਾਤਾ, ਪਰ ਉਹਨੇ ਨਿਸ਼ਚਾ ਰੱਖੀ, ਵਿਸ਼ਵਾਸ ਰੱਖਿਆ ਵੀ ਇਹ ਠਾਕੁਰ ਜੀ ਹੈ, ਸੇਵਾ ਕੀਤੀ ਤਾਂ ਉਸ ਪੱਥਰ ਚੋਂ ਭਗਵਾਨ ਨੂੰ ਆਉਣਾ ਪੈ ਗਿਆ। ਉਹਦੀ ਸ਼ਰਧਾ ਨੂੰ, ਉਹਦੀ ਭਾਵਨਾ ਨੂੰ ਉਹਨੇ ਫਲ ਲਾਇਆ ਮਹਾਰਾਜ। ਇਸ ਕਰਕੇ ਮਹਾਰਾਜ ਕਹਿੰਦੇ ਤੇਰੀ ਨਿਹਚਾ ਹੋਣੀ ਚਾਹੀਦੀ, ਤੇਰਾ ਵਿਸ਼ਵਾਸ, ਤੇਰੀ ਸ਼ਰਧਾ ਚਾਹੀਦੀ ਹੈ, ਉਹਨੂੰ ਫਲ ਜ਼ਰੂਰ ਲੱਗੇਗਾ। ਕਿਸਾਨ ਆਪਾਂ ਹੁਣ ਸਾਰੇ ਖੇਤੀ ਕਰਦੇ ਹਾਂ, ਆਪਾਂ ਬੀਜ ਲਾਇਆ ਨਾ, ਉਹਨੂੰ ਖਾਦ ਪਾਉਂਦੇ ਹਾਂ, ਪਾਣੀ ਪਾਉਂਦੇ ਹਾਂ, ਵੀ ਆਪਾਂ ਨੂੰ ਵਿਸ਼ਵਾਸ ਭਰੋਸਾ ਵੀ ਇੱਕ ਦਿਨ ਜ਼ਰੂਰ ਫਲੀ ਪਾਤ ਇਹਨੂੰ ਫਲ ਲੱਗੂਗਾ। 6 ਮਹੀਨੇ ਉਹਦੀ ਆਪਾਂ ਉਡੀਕ ਕਰਦੇ ਹਾਂ ਵੀ ਕਦੋਂ ਫਲ ਪਊ, ਪੱਕੂ, ਜਦ ਮੈਂ ਵੱਢੂ ਤਾਂ ਮੈਂ ਉਹਦੇ ਪੈਸੇ ਵੱਟੂ। ਤੇ ਯਕੀਨ ਹੀ ਨਾ ਹੋਵੇ, ਉਹਨੂੰ ਵਿਸ਼ਵਾਸ ਨਾ ਹੋਵੇ, ਤਾਂ ਫਿਰ ਉਹ ਮੁਨਾਫਾ ਨਹੀਂ ਕਮਾ ਸਕਦਾ, ਖੇਤੀ ਨਹੀਂ ਕਰ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਜੋ ਵੀ ਤੂੰ ਜਪ ਤਪ ਬਾਣੀ ਸਿਮਰਨ ਸੇਵਾ ਕਰ ਰਿਹਾ, ਉਹ ਇੱਕ ਮਨ ਹੋ ਕੇ ਕਰੀ ਚੱਲ। 6 ਮਹੀਨੇ 7 ਮਹੀਨੇ ਤੂੰ ਉਡੀਕ ਕਰਦਾ ਨਾ ਫਸਲ ਦੀ, ਤਾਂ ਇੱਥੇ ਵੀ ਥੋੜ੍ਹਾ ਜਿਹਾ ਸਬਰ ਰੱਖ ਕੇ, ਥੋੜ੍ਹਾ ਵਿਸ਼ਵਾਸ ਰੱਖ ਕੇ ਚੱਲ। ਤੇਰੀ ਸੇਵਾ ਨੂੰ, ਤੇਰੇ ਜਪੇ ਨਾਮ ਨੂੰ, ਤੇਰੇ ਕੀਤੇ ਸਿਮਰਨ ਨੂੰ ਪਰਮਾਤਮਾ ਜ਼ਰੂਰ ਫਲੀਭੂਤ ਕਰੇ। ਜ਼ਰੂਰ ਤੈਨੂੰ ਉਹਦੇ ਬਦਲੇ ਕੁਝ ਨਾ ਕੁਝ ਤੇਰੀ ਲੋੜ ਦੇ ਮੁਤਾਬਕ ਤੈਨੂੰ ਮਿਲ ਜਾਏ। ਜਿਸ ਕਾਰਨ ਤੂੰ ਇਹ ਲੱਗਿਆ ਨਾ, ਉਹ ਕਾਰਨ ਤੇਰਾ ਸਫਲ ਹੋ ਜਾਊ। ਇਸ ਕਰਕੇ ਮਹਾਰਾਜ ਕਹਿੰਦੇ ਇੱਕੋ ਪਰਮਾਤਮਾ ਦੇ ਜੀ ਕੀ ਏਕੈ ਹੀ ਪਹਿਮਾਨੇ, ਕਿ ਐ ਜੀ ਉਸ ਪਰਮਾਤਮਾ ਅੱਗੇ ਕੋਲ, ਉਸ ਨਿਰੰਕਾਰ ਦੇ ਪਾਵਨ ਚਰਨਾਂ 'ਚ ਹੀ ਬੇਨਤੀ ਕਰ, ਅਰਜ਼ੋਈ ਕਰ, ਅਰਦਾਸ ਕਰ।
ਆਵਰ ਜਤਨ ਕਰ ਰਹੇ ਬਹੁ ਤੇਰੇ, ਤੈਨ ਤਿਲ ਨਹੀਂ ਕੀਮਤ ਜਾਣੀ। ਮਹਾਰਾਜ, ਇਹ ਸੰਸਾਰ ਦੇ ਲੋਕ ਤੇਰਾ ਆਸਰਾ ਛੱਡ ਕੇ ਬਹੁਤ ਤਰ੍ਹਾਂ ਦੇ ਯਤਨ ਕਰ ਰਹੇ। ਮਹਾਰਾਜ ਕਹਿੰਦੇ ਕੋਈ ਜਲ ਧਾਰੇ ਕਰ ਰਿਹਾ, ਕੋਈ ਭੁੱਖਾ ਬੈਠਾ ਹੜਤਾਲ ਤੇ ਕਹਿੰਦਾ ਮੈਂ ਭੁੱਖ ਕੱਟ ਕੇ ਪਰਮਾਤਮਾ ਨੂੰ ਪਾ ਲੂੰ, ਕੋਈ ਭੋਜਨ ਦਾਨ ਕਰ ਰਿਹਾ, ਕੋਈ ਜ਼ਮੀਨ ਦਾਨ ਕਰ ਰਿਹਾ, ਕੋਈ ਕੱਪੜਾ ਦਾਨ ਕਰ ਰਿਹਾ, ਕੋਈ 100-100 ਘੜਾ ਪਾਣੀ ਦੇ ਸਿਰ 'ਚ ਪਵਾ ਰਿਹਾ, ਵੀ ਕਿਵੇਂ ਨਾ ਕਿਵੇਂ ਕੋਈ ਡੰਡੌਤਾਂ ਕਰ ਰਿਹਾ, ਵੀ ਕਿਵੇਂ ਨਾ ਕਿਵੇਂ ਮੈਂ ਪਰਮਾਤਮਾ ਨੂੰ ਇਹਨਾਂ ਦੇ 84 ਆਸਣ ਕਰਕੇ, ਕੋਈ ਸਿੱਧੀ ਕਰਕੇ, ਕੋਈ ਦਾਨ ਪੁੰਨ ਕਰਕੇ, ਕਿਵੇਂ ਨਾ ਕਿਵੇਂ ਕਰਕੇ ਮੈਂ ਪਰਮਾਤਮਾ ਨੂੰ ਪਾ ਲੂੰ। ਪਰ ਮਹਾਰਾਜ ਕਹਿੰਦੇ ਇਹਦੇ ਸੰਸਾਰੀ ਤੌਰ ਤੇ ਜਿੰਨੇ ਵੀ ਤੇਰੇ ਯਤਨ ਕੀਤੇ ਆ ਨਾ, ਇਹ ਸਾਰੇ ਵਿਅਰਥ ਨੇ, ਇਹ ਕਿਸੇ ਵੀ ਕੰਮ ਆਉਣ ਵਾਲੇ ਨਹੀਂ। ਇਹਦੇ ਨਾਲ ਸੰਸਾਰ ਨੂੰ ਤਾਂ ਤੂੰ ਭਰਮਾ ਸਕਦਾ ਹੈ, ਲੋਕਾਂ ਨੂੰ ਤਾਂ ਮਗਰ ਲਾ ਸਕਦਾ ਹੈ, ਪਰ ਨਿਰੰਕਾਰ ਨੂੰ ਨਹੀਂ। ਉੱਥੇ ਤਾਂ ਮਹਾਰਾਜ ਕਹਿੰਦੇ ਸੱਚੋ ਹੀ ਸੱਚ ਨਿਬੜੈ। ਨਿਰੰਕਾਰ ਦੇ ਦਰਬਾਰ 'ਚ ਤਾਂ ਸੱਚ ਨੇ ਹੀ ਸਾਥ ਦੇਣਾ ਹੈ। ਜਪੇ ਨਾਮ ਨੇ, ਪੜ੍ਹੀ ਬਾਣੀ ਨੇ, ਕੀਤੇ ਸਿਮਰਨ ਹੀ ਕੰਮ ਆਉਣਾ ਹੈ। ਤੇ ਮਹਾਰਾਜ ਕਹਿੰਦੇ ਇਸ ਕਰਕੇ ਤੇਰੇ ਜੋ ਇਹ ਯਤਨ ਨੇ, ਜੇ ਤੂੰ ਸੰਸਾਰੀ ਤੌਰ ਤੇ ਕਰ ਰਹੇ ਹੈ, ਇਹ ਤੇਰੇ ਕਿਸੇ ਵੀ ਕੰਮ ਨਹੀਂ, ਤਿਲ ਜਿੰਨੀ ਕੀਮਤ ਨਹੀਂ ਇਹਨਾਂ ਦੀ ਪੈਣੀ। ਤਿਲ ਕਿਤਨਾ ਕੁ ਹੁੰਦਾ ਕਿਤੇ। ਮਹਾਰਾਜ ਕਹਿੰਦੇ ਇਹਨਾਂ ਦੀ ਤਿਲ ਜਿੰਨੀ ਮਾਤਰਾ ਜਿੰਨੀ ਵੀ ਕੀਮਤ ਨਹੀਂ ਪੈਣੀ। ਜੇ ਛੁਟਕਾਰਾ ਹੋਣਾ ਤਾਂ ਅਖੀਰੀ ਜਪੇ ਨਾਮ ਨੇ ਹੀ ਕਰਨਾ ਹੈ, ਨਾਮ ਸਿਮਰਨ ਹੀ ਕਰਨਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਜਾ ਕੇ ਸਤਿਗੁਰੂ ਦਾ ਨਾਮ ਅਰਾਧਿਆ ਕਰ, ਸਿਮਰਨ ਕਰਿਆ ਕਰ, ਜਪਿਆ ਕਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ। ਤੇਰੇ ਨਾਲ ਇਸ ਤਰ੍ਹਾਂ ਜਪੇ ਨਿਰੰਕਾਰ ਦੇ ਨਾਮ ਨੇ ਜਾਣੇ। ਮੁਖ ਤੇਰਾ ਵਕਤਾ ਬਣੇ, ਕੰਨ ਤੇਰਾ ਸਰੋਤਾ ਬਣੇ। ਤੇ ਮਹਾਰਾਜ ਕਹਿੰਦੇ ਫੇਰ ਇਹ ਆਤਮਾ ਪਰਮਾਤਮਾ ਦੇ ਨਾਲ ਮਿਲਾਪ ਕਰ ਲਏਗੀ। ਤੇ ਹੋਰ ਸੰਸਾਰ ਦੇ ਯਤਨ ਕੀਤੇ ਤੇਰੇ ਕਿਸੇ ਵੀ ਕੰਮ ਨਹੀਂ, ਤਿਲ ਜਿੰਨੀ ਮਾਤਰਾ, ਤਿਲ ਜਿੰਨਾ ਵੀ ਇਹਨਾਂ ਦਾ ਮੁੱਲ ਨਹੀਂ ਜੇ ਪੈਣਾ। ਰਹਾਉ। ਸਤਿਗੁਰੂ ਜੀ ਵਿਸਰਾਮ ਦੇ ਕਰਕੇ ਰਹਾਉ ਦਾ ਬੰਦ ਲਾ ਕੇ ਸਮਝਾਉਂਦੇ ਐ, ਅੰਮ੍ਰਿਤ ਨਾਮ ਨਿਰਮੋਲਕ ਹੀਰਾ ਗੁਰ ਦੀਨੋ ਮਨਤਾਨੀ। ਕਿ ਭਾਈ ਇਹ ਪ੍ਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ, ਅੰਮ੍ਰਿਤ ਦਾ ਸਰੋਵਰ ਹੈ, ਇੱਕ ਐਸਾ ਹੀਰਾ ਹੈ ਜਿਹਦਾ ਕੋਈ ਮੁੱਲ ਹੀ ਨਹੀਂ।
ਇਹ ਗੁਰੂ ਦੇ ਮੰਤਰ ਨੇ ਜਿਹਨੂੰ ਤੂੰ ਕਿਤੋਂ ਬਾਜ਼ਾਰੋਂ ਕਿਤੋਂ ਖਰੀਦ ਨਹੀਂ ਸਕਦਾ।
ਇਹ ਗੁਰੂ ਦੇ ਮੰਤਰ ਨੇ ਜਿਹਨੂੰ ਤੂੰ ਕਿਤੋਂ ਬਾਜ਼ਾਰੋਂ ਕਿਤੋਂ ਖਰੀਦ ਨਹੀਂ ਸਕਦਾ।
ਕੋਈ ਧਨ ਦੇ ਕੇ, ਕੋਈ ਦੌਲਤ ਦੇ ਕੇ ਤੂੰ ਇਹਨੂੰ ਪ੍ਰਾਪਤ ਨਹੀਂ ਕਰ ਸਕਦਾ।
ਕੋਈ ਧਨ ਦੇ ਕੇ, ਕੋਈ ਦੌਲਤ ਦੇ ਕੇ ਤੂੰ ਇਹਨੂੰ ਪ੍ਰਾਪਤ ਨਹੀਂ ਕਰ ਸਕਦਾ।
ਇਹਨੂੰ ਜੇ ਪਾਉਣਾ ਹੈ, ਇਹਨੂੰ ਜੇ ਤੂੰ ਲੈਣਾ ਹੈ ਤਾਂ ਗੁਰੂ ਦੀ ਆਰਾਧਨਾ ਕਰਨੀ।
ਇਹਨੂੰ ਜੇ ਪਾਉਣਾ ਹੈ, ਇਹਨੂੰ ਜੇ ਤੂੰ ਲੈਣਾ ਹੈ ਤਾਂ ਗੁਰੂ ਦੀ ਆਰਾਧਨਾ ਕਰ।
ਗੁਰੂ ਹੀ ਬਖਸ਼ਿਸ਼ ਕਰਕੇ ਤੈਨੂੰ ਨਾਮ ਦਾ ਜੋ ਰਸ ਹੈ, ਨਾਮ ਦੀ ਜੋ ਵਡਿਆਈ ਹੈ, ਨਾਮ ਦਾ ਜੋ ਸਵਾਦ ਹੈ, ਉਹ ਦੇਵੇਗਾ।
ਗੁਰੂ ਹੀ ਬਖਸ਼ਿਸ਼ ਕਰਕੇ ਤੈਨੂੰ ਨਾਮ ਦਾ ਜੋ ਰਸ ਹੈ, ਨਾਮ ਦੀ ਜੋ ਵਡਿਆਈ ਹੈ, ਨਾਮ ਦਾ ਜੋ ਸਵਾਦ ਹੈ, ਉਹ ਦੇਵੇਗਾ।
ਤੇ ਮਹਾਰਾਜ ਕਹਿੰਦੇ ਫਿਰ ਜਿਹਨੂੰ ਇਹ ਸਵਾਦ ਆ ਗਿਆ, ਰਸ ਆ ਗਿਆ, ਫਿਰ ਉਹ ਕੁਝ ਕਹਿੰਦਾ ਨਹੀਂ, ਉਹ ਤਾਂ ਬਹਿ ਕੇ ਜਪਦਾ।
ਤੇ ਮਹਾਰਾਜ ਕਹਿੰਦੇ ਜਿਹਨੂੰ ਇਹ ਸਵਾਦ ਆ ਗਿਆ, ਰਸ ਆ ਗਿਆ, ਫਿਰ ਉਹ ਕੁਝ ਕਹਿੰਦਾ ਨਹੀਂ, ਉਹ ਤਾਂ ਬਹਿ ਕੇ ਜਪ।
ਜਿਵੇਂ ਕਹਿੰਦੇ ਨਾ, ਬਾਣੀ ਕਹਿੰਦੀ, ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ।
ਜਿਵੇਂ ਕਹਿੰਦੇ ਨਾ, ਬਾਣੀ ਕਹਿੰਦੀ, ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਐ।
ਕਹਿੰਦੇ ਗੂੰਗੇ ਨੂੰ ਗੁੜ ਖਵਾਤਾ, ਉਹਨੂੰ ਕਹੂਗਾ ਤਾਂ ਉਹ ਹੋਂ ਹਾਂ ਹੀ ਕਰੂ, ਉਹ ਬੋਲ ਕੇ ਨਹੀਂ ਦੱਸ ਸਕਦਾ।
ਗੂੰਗੇ ਨੂੰ ਗੁੜ ਖਵਾਤਾ, ਉਹਨੂੰ ਕਹੂਗਾ ਤਾਂ ਉਹ ਹੋਂ ਹਾਂ ਹੀ ਕਰੂ, ਉਹ ਬੋਲ ਕੇ ਦੱਸ।
ਗੂੰਗੇ ਮਠਿਆਈ ਖਾਧੀ ਹੈ, ਮਹਾਰਾਜ ਕਹਿੰਦੇ ਉਹ ਮਠਿਆਈ ਦਾ ਸਵਾਦ ਵੀ ਨਹੀਂ ਦੱਸ ਸਕਦਾ।
ਗੂੰਗੇ ਮਠਿਆਈ ਖਾਧੀ ਹੈ, ਮਹਾਰਾਜ ਕਹਿੰਦੇ ਉਹ ਮਠਿਆਈ ਦਾ ਸਵਾਦ ਵੀ ਨਹੀਂ ਦੱਸ।
ਤੇ ਇਸ ਕਰਕੇ ਜੋ ਕੋਈ ਵੀ ਆਪਾਂ ਚਲੋ ਭਾਵੇਂ ਬੋਲਣ ਵਾਲੇ ਕੋਈ ਬਹੁਤ ਵਧੀਆ ਟੇਸਟੀ ਜਾਂ ਜਿਹਨੂੰ ਆਪਾਂ ਕਹਿੰਦੇ ਸਵਾਦ ਵਸਤੂ ਹੈ, ਤੇ ਆਪਾਂ ਕਹਿੰਦੇ ਵੀ ਕਿਤਨਾ ਕੁ ਸਵਾਦ, ਆਪਾਂ ਕਹਿੰਦੇ ਬਹੁਤ ਸਵਾਦ, ਬਹੁਤ ਸਵਾਦ, ਇਹ ਤੋਂ ਵੱਧ ਨਹੀਂ ਆਪਾਂ ਕਹਿੰਦੇ।
ਇਸ ਕਰਕੇ ਜੋ ਕੋਈ ਵੀ ਆਪਾਂ ਚਲੋ ਭਾਵੇਂ ਬੋਲਣ ਵਾਲੇ ਕੋਈ ਬਹੁਤ ਵਧੀਆ ਟੇਸਟੀ ਜਾਂ ਜਿਹਨੂੰ ਆਪਾਂ ਕਹਿੰਦੇ ਸਵਾਦ ਵਸਤੂ, ਕਹਿੰਦੇ ਵੀ ਕਿਤਨਾ ਕੁ ਸਵਾਦ, ਆਪਾਂ ਬਹੁਤ ਸਵਾਦ, ਬਹੁਤ ਸਵਾਦ, ਵੱਧ ਨਹੀਂ।
ਇਹ ਤੋਂ ਵੱਧ ਹੋਵੇ ਫਿਰ ਆਪਾਂ ਕਹਿੰਦੇ ਜਾਂ ਚੱਕ, ਫਿਰ ਤੂੰ ਵੀ ਖਾ ਕੇ ਵੇਖ, ਤੈਨੂੰ ਪਤਾ ਲੱਗੂ ਕਿੰਨਾ ਕੁ ਸਵਾਦ ਹੈ ਇਹ 'ਚ, ਕਿੰਨਾ ਕੁ।
ਇਹ ਵੱਧ ਹੋਵੇ ਫਿਰ ਆਪਾਂ ਕਹਿੰਦੇ ਜਾਂ ਚੱਕ, ਫਿਰ ਤੂੰ ਵੀ ਖਾ ਕੇ ਵੇਖ, ਤੈਨੂੰ ਪਤਾ ਲੱਗ ਕਿੰਨਾ ਕੁ ਸਵਾਦ ਹੈ, ਕਿੰਨਾ।
ਤੇ ਮਹਾਰਾਜ ਧੰਨ ਬਾਬਾ ਨੰਦ ਸਿੰਘ ਜੀ ਵੀ ਕਹਿੰਦੇ ਵੀ ਇਹ ਤਾਂ ਹੁਣ ਚੱਖਿਆ ਹੀ ਪਤਾ ਲੱਗਦਾ ਰਸ ਕਿਤਨਾ ਹੈ, ਸਵਾਦ ਕਿਤਨਾ ਹੈ।
ਤੇ ਮਹਾਰਾਜ ਧੰਨ ਬਾਬਾ ਨੰਦ ਸਿੰਘ ਜੀ ਵੀ ਕਹਿੰਦੇ ਵੀ ਇਹ ਤਾਂ ਹੁਣ ਚੱਖਿਆ ਹੀ ਪਤਾ ਰਸ ਕਿਤਨਾ ਹੈ, ਸਵਾਦ ਕਿਤਨਾ ਹੈ।
ਇਹ ਬੋਲ ਕੇ ਨਹੀਂ ਬਿਆਨ ਕੀਤਾ ਜਾ ਸਕਦਾ, ਇਹਨੂੰ ਤਾਂ ਜਪਿਆਂ ਅਰਾਧਿਆਂ ਹੀ ਪਤਾ ਲੱਗਣਾ ਵੀ ਕਿਤਨਾ ਕੁ ਰਸ, ਕਿਤਨਾ ਕੁ ਆਨੰਦ, ਕਿਤਨੀ ਕੁ ਸ਼ਾਂਤੀ, ਕਿਤਨਾ ਕੁ ਸਰੀਰ ਦੇ ਅੰਦਰ ਸਤਿਗੁਰ ਦਾ ਇਹ ਨਾਮ ਦਾ ਰਸ ਅਸਰ ਕਰਦਾ, ਇਹ ਜਪੇ ਪਤਾ ਲੱਗਦਾ।
ਇਹ ਬੋਲ ਕੇ ਨਹੀਂ ਬਿਆਨ ਕੀਤਾ ਜਾ ਸਕਦਾ, ਇਹਨੂੰ ਤਾਂ ਜਪਿਆਂ ਅਰਾਧਿਆਂ ਹੀ ਪਤਾ ਲੱਗਣਾ ਵੀ ਕਿਤਨਾ ਕੁ ਰਸ, ਕਿਤਨਾ ਕੁ ਆਨੰਦ, ਕਿਤਨੀ ਕੁ ਸ਼ਾਂਤੀ, ਕਿਤਨਾ ਕੁ ਸਰੀਰ ਦੇ ਅੰਦਰ ਸਤਿਗੁਰ ਦਾ ਇਹ ਨਾਮ ਦਾ ਰਸ ਅਸਰ ਕਰਦਾ, ਇਹ ਜਪੇ ਪਤਾ।
ਤੇ ਇਸ ਕਰਕੇ ਮਹਾਰਾਜ ਕਹਿੰਦੇ ਜੋ ਅੰਮ੍ਰਿਤ ਰੂਪੀ ਨਾਮ ਹੈ ਨਾ, ਇਹ ਤਾਂ ਹੀਰਿਆਂ ਲਾਲਾਂ ਤੋਂ ਵੀ ਮਹਿੰਗਾ ਹੈ।
ਇਸ ਕਰਕੇ ਮਹਾਰਾਜ ਕਹਿੰਦੇ ਜੋ ਅੰਮ੍ਰਿਤ ਰੂਪੀ ਨਾਮ ਹੈ, ਇਹ ਤਾਂ ਹੀਰਿਆਂ ਲਾਲਾਂ ਤੋਂ ਵੀ ਮਹਿੰਗਾ ਹੈ।
ਤੇ ਨਾਮ ਮਹਾਰਾਜ ਕਹਿੰਦੇ ਫਿਰ ਇਸ ਕਰਕੇ ਸੰਸਾਰੀ ਤੌਰ ਤੇ ਤੂੰ ਕਹਿੰਦਾ ਕਿਤੋਂ ਹੱਟਿਓਂ ਖਰੀਦ ਲਊ, ਤੈਨੂੰ ਕਿਤੋਂ ਹੱਟਿਓਂ ਬਾਜ਼ਾਰੋਂ ਨਹੀਂ ਮਿਲਣਾ, ਇਹ ਤਾਂ ਗੁਰੂ ਕਿਰਪਾ ਕਰੇ ਤਾਂ ਤੈਨੂੰ ਪ੍ਰਾਪਤ ਹੋਣਾ।
ਤੇ ਨਾਮ ਮਹਾਰਾਜ ਕਹਿੰਦੇ ਫਿਰ ਇਸ ਕਰਕੇ ਸੰਸਾਰੀ ਤੌਰ ਤੇ ਤੂੰ ਕਹਿੰਦਾ ਕਿਤੋਂ ਹੱਟਿਓਂ ਖਰੀਦ ਲਊ, ਤੈਨੂੰ ਕਿਤੋਂ ਹੱਟਿਓਂ ਬਾਜ਼ਾਰੋਂ ਨਹੀਂ ਮਿਲਣਾ, ਤਾਂ ਗੁਰੂ ਕਿਰਪਾ ਕਰੇ ਤੈਨੂੰ ਪ੍ਰਾਪਤ।
ਡਿੱਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ।
ਡਿੱਗੈ ਨਾ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ।
ਇਸ ਕਰਕੇ ਮਹਾਰਾਜ ਕੋਲੇ ਸਤਿਗੁਰੂ ਜੀ ਕਹਿੰਦੇ ਬੇਨਤੀ ਕਰ ਕੀ ਕਿ ਮਹਾਰਾਜ ਸਾਡੇ ਤੇ ਕਿਰਪਾ ਰੱਖੀ, ਅਸੀਂ ਸੰਸਾਰ ਤੋਂ ਬਚੇ ਰਹੀਏ।
ਇਸ ਕਰਕੇ ਮਹਾਰਾਜ ਕੋਲੇ ਸਤਿਗੁਰੂ ਜੀ ਕਹਿੰਦੇ ਬੇਨਤੀ ਕਰ ਕਿ ਮਹਾਰਾਜ ਸਾਡੇ ਤੇ ਕਿਰਪਾ ਰੱਖੀ, ਅਸੀਂ ਸੰਸਾਰ ਤੋਂ ਬਚੇ ਰਹੀਏ।
ਕਿਵੇਂ?
ਕਿਵੇਂ?
ਵਿਕਾਰਾਂ 'ਚ ਨਾ ਡਿੱਗੀਏ, ਦਵੈਸ਼ 'ਚ ਨਾ ਜਾਈਏ, ਈਰਖਾ 'ਚ ਨਾ ਜਾਈਏ, ਕੋਈ ਮਾੜੇ ਕਰਮ ਨਾ ਕਰੀਏ।
ਵਿਕਾਰਾਂ 'ਚ ਨਾ ਡਿੱਗੀਏ, ਦਵੈਸ਼ 'ਚ ਨਾ ਜਾਈਏ, ਈਰਖਾ 'ਚ ਨਾ ਜਾਈਏ, ਕੋਈ ਮਾੜੇ ਕਰਮ ਨਾ ਕਰੀਏ।
ਮਹਾਰਾਜ ਤੂੰ ਬਚਾ ਕੇ ਰੱਖੀ ਤੇ ਸਾਡਾ ਪੱਕਾ ਇਰਾਦਾ ਬਣਾ ਦੇ, ਐਸੀ ਕਿਰਪਾ ਕਰਦੇ ਸਿਰ ਤੇ ਹੱਥ ਰੱਖ ਕੇ ਪੂਰਨ ਹੋਏ ਤ੍ਰਿਪਤਾਨੇ, ਕਿ ਤੇਰੇ ਨਾਮ ਨੂੰ ਅਸੀਂ ਜਪਦੇ ਰਹੀਏ, ਸਾਡਾ ਜੀਵਨ ਜਨਮ ਮੁਕੰਮਲ ਹੋ ਜੇ, ਜਿਸ ਕਾਰਨ ਸਾਡਾ ਜਨਮ ਹੋਇਆ।
ਮਹਾਰਾਜ ਤੂੰ ਬਚਾ ਕੇ ਰੱਖ ਤੇ ਸਾਡਾ ਪੱਕਾ ਇਰਾਦਾ ਬਣਾ ਦੇ, ਐਸੀ ਕਿਰਪਾ ਕਰਦੇ ਸਿਰ ਤੇ ਹੱਥ ਰੱਖ ਕੇ ਪੂਰਨ ਹੋਏ ਤ੍ਰਿਪਤਾਨੇ, ਤੇਰੇ ਨਾਮ ਨੂੰ ਅਸੀਂ ਜਪਦੇ ਰਹੀਏ, ਸਾਡਾ ਜੀਵਨ ਜਨਮ ਮੁਕੰਮਲ ਹੋ ਜੇ, ਜਿਸ ਕਾਰਨ ਸਾਡਾ ਜਨਮ ਹੋਇਆ।
ਆਇਓ ਪੜਨ ਸੁਣਨ ਕੋ ਬਾਣੀ, ਇਸ ਕਰਕੇ ਜਨਮ ਹੋਇਆ ਨਾ।
ਆਇਓ ਪੜਨ ਸੁਣਨ ਕੋ ਬਾਣੀ, ਇਸ ਕਰਕੇ ਜਨਮ ਹੋਇਆ।
ਮਹਾਰਾਜ ਕਹਿੰਦੇ ਜਿਹੜੇ ਕਾਰਨ ਤੈਨੂੰ ਜਨਮ ਮਿਲਿਆ, ਸਮਾਂ ਮਿਲਿਆ, ਤੇ ਇਹ ਹੁਣ ਪੂਰਨ ਹੋ ਜੇ ਮਹਾਰਾਜ।
ਮਹਾਰਾਜ ਕਹਿੰਦੇ ਜਿਹੜੇ ਕਾਰਨ ਤੈਨੂੰ ਜਨਮ ਮਿਲਿਆ, ਸਮਾਂ ਮਿਲਿਆ, ਤੇ ਇਹ ਹੁਣ ਪੂਰਨ ਹੋ ਜੇ ਮਹਾਰਾਜ।
ਵਾਰ-ਵਾਰ ਸਾਨੂੰ ਜਨਮਣਾ ਮਰਨਾ ਨਾ ਪਵੇ, ਵਾਰ-ਵਾਰ ਮਾਂ ਦਾ ਗਰਭ ਨਾ ਸਾਨੂੰ ਦੇਖਣਾ ਪਵੇ।
ਵਾਰ-ਵਾਰ ਸਾਨੂੰ ਜਨਮਣਾ ਮਰਨਾ ਨਾ ਪਵੇ, ਵਾਰ-ਵਾਰ ਮਾਂ ਦਾ ਗਰਭ ਨਾ ਸਾਨੂੰ ਦੇਖਣਾ ਪਵੇ।
ਇਸ ਕਰਕੇ ਤੂੰ ਕਿਰਪਾ ਕਰਕੇ ਐਸੀ ਬਖਸ਼ਿਸ਼ ਕਰ ਦੇ, ਅਸੀਂ ਸੰਸਾਰ ਦੇ ਵਿਕਾਰਾਂ ਤੋਂ, ਸੰਸਾਰ ਦੀ ਮਾਇਆ ਤੋਂ ਬਚ ਜਾਈਏ।
ਕਰਕੇ ਤੂੰ ਕਿਰਪਾ ਕਰਕੇ ਐਸੀ ਬਖਸ਼ਿਸ਼ ਕਰ ਦੇ, ਅਸੀਂ ਸੰਸਾਰ ਦੇ ਵਿਕਾਰਾਂ ਤੋਂ, ਸੰਸਾਰ ਦੀ ਮਾਇਆ ਤੋਂ ਬਚ ਜਾਈਏ।
ਸਾਡਾ ਪੱਕਾ ਇਰਾਦਾ ਕਰਕੇ ਦ੍ਰਿੜ ਕਰ ਰਹੇ ਹੋ, ਪੂਰਨ ਹੋਏ ਤ੍ਰਿਪਤਾਨੀ।
ਸਾਡਾ ਪੱਕਾ ਇਰਾਦਾ ਕਰਕੇ ਦ੍ਰਿੜ ਕਰ ਰਹੇ ਹੋ। ਪੂਰਨ ਹੋਏ ਤ੍ਰਿਪਤਾਨੀ, ਸਾਨੂੰ ਐਸੀ ਦ੍ਰਿੜਤਾ ਦੇ, ਐਸੀ ਤਾਕਤ ਦੇ, ਐਸਾ ਵਿਸ਼ਵਾਸ ਦੇ, ਐਸੀ ਸ਼ਰਧਾ ਦੇ, ਤਾਂ ਜੋ ਤੇਰੇ ਨਾਮ ਨੂੰ ਜਪੀ ਜਾਈਏ, ਅਰਾਧੀ ਜਾਈਏ, ਤੇ ਜਿਹਦੇ ਨਾਲ ਸਾਹੀ ਭਵ ਸਾਗਰ ਤੋਂ ਪਾਰ ਲੰਘ ਜਾਈਏ।
ਸਾਨੂੰ ਐਸੀ ਦ੍ਰਿੜਤਾ ਦੇ, ਐਸੀ ਤਾਕਤ ਦੇ, ਐਸਾ ਵਿਸ਼ਵਾਸ ਦੇ, ਐਸੀ ਸ਼ਰਧਾ ਦੇ, ਤਾਂ ਜੋ ਤੇਰੇ ਨਾਮ ਨੂੰ ਜਪੀ ਜਾਈਏ, ਅਰਾਧੀ ਜਾਈਏ, ਤੇ ਜਿਹਦੇ ਨਾਲ ਸਾਹੀ ਇਸ ਭਵ ਸਾਗਰ ਤੋਂ ਪਾਰ ਲੰਘ ਜਾਈਏ। ਸਾਡਾ ਫਿਰ ਦੁਬਾਰੇ ਜਨਮ ਨਾ ਹੋਵੇ, ਜਨਮ ਮਰਨ ਤੋਂ ਅਸੀਂ ਮੁਕਤ ਹੋ ਜਾਈਏ।
ਸਾਡਾ ਫਿਰ ਦੁਬਾਰੇ ਜਨਮ ਨਾ ਹੋਵੇ, ਜਨਮ ਮਰਨ ਤੋਂ ਅਸੀਂ ਮੁਕਤ ਹੋ ਜਾਈਏ।
ਤੇ ਤਾਂ ਹੀ ਹੋਣਾ ਜੇ ਗੁਰੂ ਕਿਰਪਾ ਕਰੂ, ਜੇ ਸਾਡਾ ਵਿਸ਼ਵਾਸ, ਸਾਡੀ ਸ਼ਰਧਾ ਹੋ,
ਤੇ ਤਾਂ ਹੀ ਹੋਣਾ ਜੇ ਗੁਰੂ ਕਿਰਪਾ ਕਰੂ, ਜੇ ਸਾਡਾ ਵਿਸ਼ਵਾਸ, ਸਾਡੀ ਸ਼ਰਧਾ ਹੋ,
ਤਾਂ ਹੀ ਇਹ ਕੰਮ ਸਫਲ ਹੋਣਾ।
ਤਾਂ ਹੀ ਇਹ ਕੰਮ ਸਫਲ।
ਹੋਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਲਾਨੀ।
ਹੋਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਲਾਨੀ।
ਇਸ ਕਰਕੇ ਭਾਈ ਜਿਸ ਮਨੁੱਖ ਨੂੰ ਗੁਰੂ ਪਾਸੋਂ ਹੁਣ ਕਹਿੰਦੇ ਨਾਮ ਰੂਪੀ ਹੀਰਾ ਮਿਲ ਗਿਆ,
ਇਸ ਕਰਕੇ ਭਾਈ ਜਿਸ ਮਨੁੱਖ ਨੂੰ ਗੁਰੂ ਪਾਸੋਂ ਹੁਣ ਕਹਿੰਦੇ ਨਾਮ ਰੂਪੀ ਹੀਰਾ ਮਿਲ ਗਿਆ,
ਤੇ ਮਹਾਰਾਜ ਕਹਿੰਦੇ ਉਹਦੇ ਅੰਦਰ ਫਿਰ ਮੇਰ ਤੇਰ ਦਾ ਜੋ ਖਲਾਰਾ ਪਿਆ ਨਾ, ਮੇਰਾ ਤੇਰਾ ਉਹਦਾ ਇਹਦਾ, ਉਹ ਕਹਿੰਦੇ ਜੋ ਦਵੈਸ਼ ਹੈ ਉਹ ਖਤਮ ਹੋ ਜਾਂਦਾ।
ਤੇ ਮਹਾਰਾਜ ਕਹਿੰਦੇ ਉਹਦੇ ਅੰਦਰ ਫਿਰ ਮੇਰ ਤੇਰ ਦਾ ਜੋ ਖਲਾਰਾ ਪਿਆ ਨਾ, ਮੇਰਾ ਤੇਰਾ ਉਹਦਾ ਇਹਦਾ, ਕਹਿੰਦੇ ਜੋ ਦਵੈਸ਼ ਖਤਮ ਹੋ ਜਾਂਦਾ।
ਉਹ ਫਿਰ ਸਾਰਾ ਕੁਝ ਕਹਿੰਦਾ ਮੇਰਾ ਮੁਝ ਮੇ ਕਿਜ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ।
ਉਹ ਫਿਰ ਸਾਰਾ ਕੁਝ ਕਹਿੰਦਾ ਮੇਰਾ ਮੁਝ ਕਿਜ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ।
ਮਹਾਰਾਜ ਮੇਰਾ ਤਾਂ ਹੈ ਕੁਝ ਨਹੀਂ, ਮੈਂ ਤਾਂ ਖਤਮ ਕਰ ਦਿੰਦੀ।
ਮਹਾਰਾਜ ਮੇਰਾ ਤਾਂ ਹੈ ਕੁਝ ਨਹੀਂ, ਮੈਂ ਤਾਂ ਖਤਮ ਕਰ,
ਫਿਰ ਉਹ ਜੋ ਮੈਂ ਖਤਮ ਹੋ ਗਈ, ਫਿਰ ਉਹ ਤੂੰ ਤੂੰ ਅਰਾਧਨਾ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ ਤੂੰ।
ਜੋ ਮੈਂ ਖਤਮ ਹੋ ਗਈ ਫਿਰ ਤੂੰ ਤੂੰ ਅਰਾਧ, ਤੂੰ ਹੀ ਤੂੰ, ਤੂੰ ਹੀ ਤੂੰ, ਤੂੰ ਹੀ।
ਤੇ ਮਹਾਰਾਜ ਇਸ ਕਰਕੇ ਜਿਹਦੇ ਅੰਦਰ ਹੁਣ ਗੁਰੂ ਨੇ ਉਹ ਬਰਕਤ ਪਾ ਵੀ, ਜੇ ਕੋਈ ਮੰਗਣਾ ਹੀ ਨਹੀਂ ਕਿਸੇ ਨੂੰ ਆਉਂਦਾ ਤਾਂ ਕੀ ਕਰੀਏ।
ਤੇ ਮਹਾਰਾਜ ਇਸ ਕਰਕੇ ਜਿਹਦੇ ਅੰਦਰ ਹੁਣ ਗੁਰੂ ਨੇ ਉਹ ਬਰਕਤ ਪਾ ਵੀ ਜੇ ਕੋਈ ਮੰਗਣਾ ਹੀ ਨਹੀਂ ਕਿਸੇ ਨੂੰ ਆਉਂਦਾ ਤਾਂ ਕੀ ਕਰੇ।
ਉਹ ਹਰ ਵੇਲੇ ਗੁਰੂ ਤੋਂ ਨਾਮ ਦੀ ਦਾਤ, ਨਾਮ ਦੀ ਦਾਤ, ਨਾਮ ਦੀ ਦਾਤ, ਨਾਮ ਦੀ ਦਾਤ, ਨਾਮ ਦੀ ਦਾਤ ਮੰਗੀ ਜਾਵਾਂਗੇ ਤਾਂ ਉਹ ਚੀਜ਼ ਮਿਲ ਜਾਂਦੀ।
ਹਰ ਵੇਲੇ ਗੁਰੂ ਤੋਂ ਨਾਮ ਦੀ ਦਾਤ, ਨਾਮ ਦੀ ਦਾਤ, ਨਾਮ ਦੀ ਦਾਤ, ਨਾਮ ਦੀ ਦਾਤ, ਨਾਮ ਦੀ ਦਾਤ ਮੰਗੀ ਜਾਵਾਂਗੇ ਤਾਂ ਚੀਜ਼ ਮਿਲ ਜਾਂਦੀ।
ਤੇ ਮਹਾਰਾਜ ਕਹਿੰਦੇ ਜਿਹਨੇ ਹੁਣ ਬਖਸ਼ਿਸ਼ ਕਰਤੀ, ਫਿਰ ਉਹਦੇ ਅੰਦਰੋਂ ਸਾਰਾ ਹੀ ਜੋ ਮੇਰ ਤੇ ਦਾ ਸੰਸਾਰੀ ਮਾਇਆ ਖਤਮ ਹੋ ਜਾਂਦੀ, ਤੇ ਉਹਨੂੰ ਸਾਰਾ ਸੰਸਾਰ ਫਿਰ ਆਪਣਾ ਵਿਖਾਈ ਦਿੰਦਾ।
ਤੇ ਮਹਾਰਾਜ ਕਹਿੰਦੇ ਜਿਹਨੂੰ ਹੁਣ ਬਖਸ਼ਿਸ਼ ਕਰਤੀ, ਫਿਰ ਉਹਦੇ ਅੰਦਰੋਂ ਸਾਰਾ ਹੀ ਮੇਰ ਤੇ ਦਾ ਸੰਸਾਰੀ ਮਾਇਆ ਖਤਮ ਹੋ ਜਾਂਦੀ, ਉਹਨੂੰ ਸਾਰਾ ਸੰਸਾਰ ਆਪਣਾ ਵਿਖਾਈ ਦਿੰਦਾ।
ਮੇਰ ਤੇਰ ਖਤਮ ਹੋ ਗਈ, ਫਿਰ ਕਹਿੰਦੇ ਸਾਰੇ ਆਪਣੇ।
ਮੇਰੇ ਤੇਰੇ ਖਤਮ ਹੋ ਗਏ, ਫਿਰ ਸਾਰੇ ਆਪਣੇ।
ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣਾਏ।
ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਣ।
ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਵਖਾਨੇ।
ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਨਕ ਵਖਾਨੇ।
ਹਰ ਪਾਸੇ ਕਹਿੰਦੇ ਉਹਨੂੰ ਪਰਮਾਤਮਾ ਹੀ ਦਿਖਾਈ ਦਿੰਦਾ ਹੈ, ਹਰ ਅੰਦਰ।
ਹਰ ਪਾਸੇ ਕਹਿੰਦੇ ਉਹਨੂੰ ਪਰਮਾਤਮਾ ਹੀ ਦਿਖਾਈ ਦਿੰਦਾ, ਹਰ ਅੰਦਰ।
ਭਾਈ ਕਨ੍ਹਈਏ ਦੇ ਵਾਂਗ ਦੁਸ਼ਮਣਾਂ ਵਿੱਚੋਂ ਵੀ ਅਕਾਲ ਪੁਰਖ ਪਿਤਾ ਗੁਰੂ ਗੋਬਿੰਦ ਸਿੰਘ ਦੇ ਉਹ ਦਰਸ਼ਨ ਕਰ ਰਿਹਾ ਹੈ, ਕਿਉਂਕਿ ਉਹਦੇ ਅੰਦਰ ਦਵੈਸ਼ ਈਰਖਾ ਦੇ ਵਿਕਾਰ ਖਤਮ ਹੋ ਗਏ।
ਭਾਈ ਕਨ੍ਹਈਏ ਦੇ ਵਾਂਗ ਦੁਸ਼ਮਣਾਂ ਵਿੱਚੋਂ ਵੀ ਅਕਾਲ ਪੁਰਖ ਪਿਤਾ ਗੁਰੂ ਗੋਬਿੰਦ ਸਿੰਘ ਦੇ ਉਹ ਦਰਸ਼ਨ ਕਰ ਰਿਹਾ ਹੈ, ਕਿਉਂਕਿ ਉਹਦੇ ਅੰਦਰ ਦਵੈਸ਼ ਈਰਖਾ ਦੇ ਵਿਕਾਰ ਖਤਮ।
ਇਸ ਕਰਕੇ ਮੈਂ ਜਿਵੇਂ ਅਨੇਕਾਂ ਗਹਿਣੇ ਆਪਾਂ ਬਣਾ ਲਈਆਂ ਨਾ, ਮਾਈਆਂ ਵਾਲੀਆਂ ਬਣਾਉਂਦੀਆਂ, ਟੌਪਸ ਬਣਾਉਂਦੀਆਂ, ਵੰਗਾਂ ਬਣਦੀਆਂ, ਗਹਿਣਾ ਬਣਦਾ ਗਲ ਦਾ, ਹੁੰਦਾ ਤਾਂ ਸੋਨਾ ਹੀ ਆ।
ਇਸ ਕਰਕੇ ਮੈਂ ਜਿਵੇਂ ਅਨੇਕਾਂ ਗਹਿਣੇ ਆਪਾਂ ਬਣਾ ਲਈਆਂ, ਮਾਈਆਂ ਵਾਲੀਆਂ ਬਣਾਉਂਦੀਆਂ, ਟੌਪਸ ਬਣਾਉਂਦੀਆਂ, ਵੰਗਾਂ ਬਣਦੀਆਂ, ਗਹਿਣਾ ਬਣਦਾ ਗਲ ਦਾ ਹੁੰਦਾ ਤਾਂ ਸੋਨਾ ਹੀ।
ਭਾਵੇਂ ਵਾਲੀ ਹੈ ਤਾਂ ਵੀ ਸੋਨੇ ਵੱਜਣਾ, ਛਾਪ ਤਾਂ ਵੀ ਸੋਨੇ ਵੱਜਣਾ, ਛੱਲਾ ਵਾ ਤਾਂ ਵੀ ਸੋਨੇ ਵੱਜਣਾ, ਕੜਾ ਤਾਂ ਵੀ ਸੋਨੇ ਵੱਜਣਾ। ਤੇ ਭਾਵੇਂ ਸਾਰਿਆਂ ਨੂੰ ਇਕੱਤਰ ਕਰਕੇ ਇੱਕ ਢੇਰੀ ਬਣਾ ਦਿਓ, ਡਲਾ ਬਣਾ ਦਿਓ ਢਾਲ ਕੇ, ਤਾਂ ਵੀ ਸੋਨਾ ਹੀ ਹੈ। ਤੇ ਮਹਾਰਾਜ ਇਸ ਕਰਕੇ ਉਹਦੇ ਨਾਮ ਵੱਖੋ ਵੱਖਰੇ ਨੇ, ਸਥਾਨ ਵੱਖੋ ਵੱਖਰੇ ਨੇ, ਪਰ ਨਿਰੰਕਾਰ ਇੱਕੋ ਹੀ ਹੈ। ਅਕਾਲ ਪੁਰਖ ਇੱਕੋ ਹੀ ਹੈ। ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਵਾਹਿਗੁਰੂ ਕਹਿੰਦਾ, ਕੋਈ ਠਾਕੁਰ ਕਹਿੰਦਾ, ਕੋਈ ਬੀਠਲ ਕਹਿੰਦਾ। ਤੇ ਇੱਕ ਮਹਾਰਾਜ ਕਹਿੰਦੇ ਉਹਨੇ ਸਾਰਾ ਵਿਸਥਾਰਾ ਕੀਤਾ ਹੋਇਆ। ਪ੍ਰਗਟਿਓ ਜੋਤ ਸਹਿਸੋ ਸੋਭਾ, ਵਾਜੇ ਅਨਹਦ ਬਾਣੀ। ਐ ਭਾਈ, ਜਿਸ ਪਰਮਾਤਮਾ ਦੇ ਅੰਦਰ, ਮਨੁੱਖ ਦੇ ਅੰਦਰ ਆਪਣੀ ਜੋਤ ਨੂੰ ਪ੍ਰਕਾਸ਼ ਕਰਿਆ ਹੋਇਆ ਹੈ, ਉਸ ਦੇ ਅੰਦਰ ਆਤਮ ਡੋਲਤਾ ਕਹਿੰਦੇ ਆਨੰਦ ਪੈਦਾ ਹੋ ਜਾਂਦਾ ਹੈ, ਤੇ ਜਿਸ ਨੂੰ ਹਰ ਥਾਂ ਸੋਭਾ ਮਿਲਦੀ ਹੈ। ਕਹਿੰਦੇ ਹੁਣ ਜੋ ਜਪ ਰਿਹਾ ਉਹਦੇ ਅੰਦਰ ਫਿਰ ਨਿਰੰਕਾਰ ਜੋਤ ਪ੍ਰਗਟ ਕਰ ਦਿੰਦੇ, ਜਿਹਨੂੰ ਮਹਾਰਾਜ ਕਹਿੰਦੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣੋ। ਫਿਰ ਮੂਲ ਨੂੰ ਸਿਆਣ ਜਾਂਦਾ ਹੈ, ਉਹ ਫਿਰ ਸਹਿਜ ਦੇ ਵਿੱਚ ਆ ਜਾਂਦਾ ਹੈ। ਤੇ ਸੋਭਾ ਫਿਰ ਕਹਿੰਦੇ ਸਾਰਾ ਸੰਸਾਰ ਸੋਭਾ ਕਰਦਾ, ਫਲਾਨਾ ਨਾਮ ਜਪਦਾ, ਫਲਾਨਾ ਸੇਵਾ ਕਰਦਾ, ਫਲਾਨਾ ਬਾਣੀ ਪੜ੍ਹਦਾ। ਆ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ ਨਾ, ਝੂਲਣਾ ਸਾਹਿਬ ਸਮਾਗਮ ਚੱਲ ਰਹੇ ਆ। ਦੇਖੋ ਕਿੰਨੀਆਂ ਸੰਗਤਾਂ ਨਗਰਾਂ ਨਗਰਾਂ ਚੱਲ ਕੇ ਉੱਥੇ ਹਾਜ਼ਰੀਆਂ ਭਰ ਕੇ ਬਾਣੀ ਪੜ੍ਹ ਸੁਣ ਕਰਕੇ ਲਾਹਾ ਲੈ ਰਹੀਆਂ। ਨੰਦ ਸਿੰਘ ਬਾਬਾ, ਬਾਬਾ ਈਸਰ ਸਿੰਘ ਤੇ ਚਲੋ ਕਦੋਂ ਦੇ ਚਲੇ ਗਏ ਸਰੀਰ ਕਰਕੇ, ਪਰ ਉਹਨਾਂ ਦੀ ਕਮਾਈ ਜਪੇ ਨਾਮ ਨੂੰ ਅੱਜ ਵੀ ਸੰਸਾਰ ਨਮਸਕਾਰਾਂ ਕਰ ਰਿਹਾ। ਧੰਨ ਬਾਬਾ ਸੂਰਤੀਆ ਜੀ, ਜਿਨ੍ਹਾਂ ਦੇ ਸਥਾਨ ਤੇ ਆਪਾਂ ਬੈਠੇ ਹਾਂ, ਤੇ ਇਹ ਵੀ ਸਰੀਰ ਕਰਕੇ ਕਦੋਂ ਦੇ ਚਲੇ ਗਏ, ਘੱਲੂਘਾਰਾ ਕਦੋਂ ਦਾ ਹੋਇਆ, ਪਰ ਉਹਨਾਂ ਦੀ ਵਡਿਆਈ, ਉਹਨਾਂ ਦੀ ਨਾਮ ਦੀ, ਉਹਨਾਂ ਦੀ ਕੀਤੀ ਹੋਈ ਕਮਾਈ, ਉਹਨਾਂ ਦੀ ਸੋਭਾ ਨੂੰ ਅੱਜ ਵੀ ਸੰਸਾਰ ਨਮਸਕਾਰਾਂ ਕਰ ਰਿਹਾ, ਸ਼ਹਾਦਤ ਨੂੰ। ਇਸ ਕਰਕੇ ਮਹਾਰਾਜ ਕਹਿੰਦੇ ਜੋ ਵੀ ਭਾਈ ਜਪਦਾ ਆਰਾਧਦਾ ਹੈ, ਉਹ ਪਰਮਾਤਮਾ ਨਿਰੰਕਾਰ ਪਿਤਾ ਜੀ ਉਹ ਤੇ ਜ਼ਰੂਰ ਕਿਰਪਾ ਕਰਕੇ ਆਪਣੇ ਨਾਮ ਦੀ ਬਖਸ਼ਿਸ਼ ਕਰਦੇ, ਉਹਦੀ ਵਡਿਆਈ ਸੰਸਾਰ 'ਚ ਕਰਾਉਂਦੀ ਹੈ। ਜਿਸ ਪਾਪੀ ਕੋ ਕੋਈ ਨਾ ਜਾਣੇ, ਨਾਮ ਜਪਤ ਚਉ ਕੁੰਟ ਜਾਣੇ। ਕਹੋ ਨਾਨਕ ਨਿਹਚਲ ਕਰ ਬਾਧਿਓ, ਗੁਰ ਕੀਓ ਬੰਦਾਨੀ। ਇਸ ਕਰਕੇ ਮਹਾਰਾਜ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿੰਦੇ ਆ ਵੀ ਨਾਨਕ ਜੀ ਆਖਦੇ ਆ ਕਿ ਗੁਰੂ ਨੇ ਜਿਸ ਮਨੁੱਖ ਦੇ ਵਾਸਤੇ ਪ੍ਰਬੰਧ ਕੀਤਾ ਹੋਇਆ ਭਾਈ, ਉਹ ਮਨੁੱਖ ਸਦਾ ਲਈ ਗੁਰੂ ਚਰਨਾਂ 'ਚ ਟਿਕ ਜਾਵੇ, ਉਹਨੂੰ ਟਿਕਾਣਾ ਪ੍ਰਾਪਤ ਕਰ ਲੈਣਾ ਚਾਹੀਦਾ ਹੈ ਕਿ ਜਿਹੜੇ ਪਰਮਾਤਮਾ ਨਿਰੰਕਾਰ ਨੇ ਸਾਰਾ ਪ੍ਰਬੰਧ ਤੈਨੂੰ ਹਵਾ ਪਾਣੀ ਸਭ ਨੂੰ ਇੱਕੋ ਜਿਹਾ ਨਾ, ਕਿਸੇ ਵਾਸਤੇ ਵੱਖਰਾ ਨਹੀਂ ਹੈ। ਤੇ ਮਹਾਰਾਜ ਇਸ ਕਰਕੇ ਜੋ ਸਾਰਿਆਂ ਵਾਸਤੇ ਪ੍ਰਬੰਧ ਕਰਕੇ ਬੈਠਾ ਹੈ, ਸਾਰਿਆਂ ਨੂੰ ਬਖਸ਼ਿਸ਼ਾਂ ਕਰ ਰਿਹਾ ਹੈ, ਉਸ ਨਿਰੰਕਾਰ ਨੂੰ ਤੂੰ ਆਰਾਧਨਾ ਕਰ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਭੁੱਲਾਂ ਚੁੱਕਾਂ ਦੀ ਖਿਮਾ। ਆਪ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।